ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਅਣਖਾਂ ਪੱਟੀ ਮਿੰਦੋ, ਭਾਗ ਪਹਿਲਾ। ਇਸ ਕਹਾਣੀ ਨੂੰ ਲਿਖਿਆ ਹੈ ਕੁਲਦੀਪ ਸਿੰਘ ਤਿੰਨ ਕੋਣੀ ਜੀ ਨੇ। ਕਿੱਕਰ ਦੀ ਡੱਬ ਖੜੱਬੀ ਛਾਂ ਵਿੱਚ ਬੈਠਾ ਹੈਪੀ ਫੋਨ ਵੇਖ ਰਿਹਾ ਸੀ। ਉਹਦੇ ਬਗਲ ਹੀ ਲੀਲੇ ਹੋਰੀਂ ਤਾਸ਼ ਵਿੱਚ ਮਗਨ ਸਨ। ਇੱਕ ਕੁੱਤੀ ਕਿੱਕਰ ਦੇ ਮੁੱਢ ਵਿੱਚ ਪੁੱਟੇ ਘੋਰਨੇ ਵਿੱਚ ਸੁੱਤੀ ਪਈ ਸੀ, ਜਿਸ ਦੇ ਥਣਾਂ ਨੂੰ ਪੰਜ-ਛੇ ਕਤੂਰੇ ਚੁੰਬੜੇ ਹੋਏ ਸਨ। ਪਰਛਾਵਾਂ ਢਲਣਾ ਸ਼ੁਰੂ ਹੋ ਗਿਆ ਸੀ। ਪਾਲੇ ਛੜੇ ਦੀਆਂ ਗੱਲਾਂ ਮੁੱਕਣ ਦਾ ਨਾਂ ਹੀ ਨਹੀਂ ਸੀ ਲੈ ਰਹੀਆਂ। ਭੱਲਾ ਸਵੇਰ ਦਾ ਤਾਸ਼ ਵੰਡ ਰਿਹਾ ਸੀ, ਜਿਵੇਂ ਉਸਨੇ ਠੇਕਾ ਲਿਆ ਹੋਵੇ। ਬਾਬਾ ਬਖਤੌਰ ਸਿੰਘ ਚੌਕੀਦਾਰ ਵੀ ਪੰਘੂੜੇ 'ਤੇ ਬੈਠਾ ਉਹਨਾਂ ਨੂੰ ਵੇਖ ਰਿਹਾ ਸੀ। ਸਵੇਰ ਤੋਂ ਹੀ ਇਹ ਟੋਲੀ ਸੂਰਜ ਨਾਲ ਬਦਲਦੇ ਪਰਛਾਵੇਂ ਦੇ ਪਿੱਛੇ-ਪਿੱਛੇ ਘੁੰਮ ਰਹੀ ਸੀ। ਇੱਕ ਜਾਂਦਾ ਤੇ ਦੂਜਾ ਆ ਜਾਂਦਾ, ਜਿਵੇਂ ਡਿਊਟੀ ਦੀਆਂ ਸ਼ਿਫਟਾਂ ਲਾ ਰਹੇ ਹੋਣ। ਸੇਵਕ ਅਜੇ ਆਇਆ ਹੀ ਸੀ, ਭੱਲਾ ਆਪਣਾ ਖਹਿੜਾ ਛੁਡਾ ਕੇ ਕਿਸੇ ਕੰਮ ਦਾ ਬਹਾਨਾ ਲਾ ਕੇ ਚਲਾ ਗਿਆ। ਇੰਨੇ ਨੂੰ ਤੇਜਾ ਲੀਡਰ ਵੀ ਆ ਗਿਆ। ਖਾੜਾ ਪੂਰਾ ਮਘ ਗਿਆ। ਦੁੱਗ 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 ਕਰਦਾ ਸੱਬੇ ਦਾ ਬੁਲਟ ਕੋਲ ਦੀ ਲੰਘ ਗਿਆ। ਲੀਲੇ ਨੇ ਸਵਾਲ ਜਿਹਾ ਕਰਦੇ ਨੇ ਕਿਹਾ, "ਇਹਨੂੰ ਵੀ ਜੱਕ ਨਹੀਂ ਆਉਂਦੀ ਘਰੇ, ਦੁਪਹਿਰੇ ਵੀ ਨਹੀਂ ਟਿਕਦਾ।" "ਜੱਕ ਕਿਵੇਂ ਆਊ, ਰੰਨ ਖਰਬੂਜੇ ਵਰਗੀ ਟਿਕਾਈ ਫਿਰਦਾ," ਪਾਲੇ ਛੜੇ ਨੇ ਲੰਮਾ ਸਾਹ ਲੈਂਦੇ ਹੋਏ ਕਿਹਾ। ਸਾਰਿਆਂ ਨੇ ਹਾਸਾ ਚੱਕਤਾ। "ਆਪਦੀ ਕਿਹੜਾ ਘੱਟ ਸੋਹਣੀ ਆ?" ਤੇਜੇ ਲੀਡਰ ਨੇ ਤੰਜ਼ ਕੱਸਿਆ। ਅਜੇ ਬਾਜ਼ੀ ਖ਼ਤਮ ਹੋਈ ਸੀ, ਸੇਵਕ ਦੇ ਫੋਨ ਦੀ ਘੰਟੀ ਵੱਜੀ। ਨੰਬਰ ਦੇਖਦਿਆਂ ਹੀ ਉਸ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਾਨ ਆਈ। "ਹੈਲੋ, ਬੱਸ ਤੁਰਨ ਲੱਗਿਆਂ।" ਇਹ ਕਹਿ ਕੇ ਉਸਨੇ ਫੋਨ ਕੱਟਤਾ। "ਇਹ ਵੀ ਨਹੀਂ ਟਿਕਣ ਦਿੰਦੀ," ਕਹਿੰਦਾ ਹੋਇਆ ਸੇਵਕ ਕਾਹਲੇ ਪੈਰੀਂ ਚੱਲ ਪਿਆ। "ਤਾਂ ਹੀ ਤਾਂ ਵਿਆਹ ਨਹੀਂ ਕਰਾਇਆ ਮੈਂ," ਪਾਲੇ ਨੇ ਤੁਰੇ ਜਾਂਦੇ ਸੇਵਕ ਨੂੰ ਕਿਹਾ। ਸਾਰੇ ਹੱਸਣ ਲੱਗ ਪਏ। ਬਾਜ਼ੀ 'ਤੇ ਬਾਜ਼ੀ ਪੈਂਦੀ ਰਹੀ। "ਬੁਲਟ ਨੂੰ ਕੀ ਹੋ ਗਿਆ?" ਘਰ ਨੂੰ ਤੁਰੇ ਜਾਂਦੇ ਸੱਬੇ ਨੂੰ ਹੈਪੀ ਨੇ ਪੁੱਛਿਆ। "ਯਾਰ ਗੋਰੀ ਲੈ ਗਿਆ," ਕਹਿੰਦਾ ਹੋਇਆ ਸੱਬਾ ਘਰ ਨੂੰ ਚਲਾ ਗਿਆ। "ਆਹੋ, ਬੁਲਟ ਗੋਰੀ ਚਲਾ ਲੈਂਦਾ, ਉਹਦੀ ਗੱਡੀ ਨੂੰ ਖਿੱਚੀ ਫਿਰਿਆ ਕਰ," ਪਾਲੇ ਨੇ ਫੇਰ ਗੁੱਝੀ ਚੋਟ ਮਾਰੀ। ਦੱਬੀ ਜਿਹੀ ਹਾਸੀ ਹੱਸਦਿਆਂ ਸਾਰੇ ਚੁੱਪ ਹੋ ਗਏ। ਅਚਾਨਕ ਸੱਬੇ ਦੇ ਘਰ ਚੀਕਾਂ ਰੌਲੀ ਪੈ ਗਈ। ਇਹ ਸੱਬੇ ਦੇ ਘਰ ਵਾਲੀ ਮਿੰਦੋ ਦੀ ਆਵਾਜ਼ ਸੀ। ਸਾਰੇ ਆਪੋ-ਧਾਪੀ ਸੱਬੇ ਕੇ ਘਰ ਵੱਲ ਭੱਜੇ। ਅੱਗੇ ਸੱਬੇ ਨੇ ਘਰ ਵਾਲੀ ਨੂੰ ਗੁੱਤੋਂ ਫੜਿਆ ਹੋਇਆ ਸੀ ਤੇ ਪਾਗਲਾਂ ਵਾਂਗ ਉਹਦੇ ਲੱਤਾਂ ਮਾਰ ਰਿਹਾ ਸੀ। ਸਾਰਿਆਂ ਨੇ ਬੜੀ ਮੁਸ਼ਕਲ ਨਾਲ ਛੁਡਾਇਆ ਉਸਨੂੰ। ਸੱਬੇ ਦੇ ਘਰ ਵਾਲੀ ਦੇ ਵਾਲ ਖੁੱਲ੍ਹੇ ਹੋਏ ਸਨ, ਕੁੜਤੀ ਦੀ ਢਾਕ ਕੱਛ ਤੱਕ ਉੱਧੜ ਗਈ ਸੀ। ਗੋਰੀਆਂ ਵੱਖੀਆਂ 'ਤੇ ਪਏ ਲਾਲ ਨਿਸ਼ਾਨ ਵੇਖ ਕੇ ਪਾਲੇ ਛੜੇ ਦੀਆਂ ਅੱਖਾਂ ਹੱਸ ਰਹੀਆਂ ਸਨ। ਉਹਦੇ ਨੱਕ ਵਿੱਚੋਂ ਖ਼ੂਨ ਵਗ ਰਿਹਾ ਸੀ, ਜੋ ਬਿਨਾਂ ਸੁਰਖੀ ਦੇ ਗੁਲਾਬੀ ਜਿਹੇ ਬੁੱਲ੍ਹਾਂ ਤੋਂ ਹੁੰਦਾ ਹੋਇਆ ਮੂੰਹ ਵਿੱਚ ਜਾ ਰਿਹਾ ਸੀ, ਜਿਸ ਨੂੰ ਉਹ ਵਾਰ-ਵਾਰ ਥੁੱਕ ਰਹੀ ਸੀ। ਸੱਬਾ ਉਸ ਵੱਲ ਟੁੱਟ-ਟੁੱਟ ਪੈ ਰਿਹਾ ਸੀ, ਪਰ ਉਸ ਦੀ ਪਤਨੀ ਉਸ ਨੂੰ ਘੂਰ-ਘੂਰ ਕੇ ਵੇਖ ਰਹੀ ਸੀ। ਇੰਨੇ ਨੂੰ ਬਾਬਾ ਬਖਤੌਰਾ ਵੀ ਉਹਨਾਂ ਦੇ ਘਰ ਆ ਗਿਆ।
"ਕੁੱਤੀ ਤੀਵੀਂ, ਚਗਲ ਕਿਸੇ ਥਾਂ ਦੀ, ਅੱਜ ਨੀ ਮੇਰੇ ਹੱਥੋਂ ਬਚਦੀ।" ਸੱਬੇ ਨੇ ਗਾਲ੍ਹਾਂ ਦਾ ਮੀਂਹ ਵਰ੍ਹਾ ਰੱਖਿਆ ਸੀ। "ਕੀ ਗੱਲ ਓਏ, ਕਿਉਂ ਕੁੜੀ ਨੂੰ ਮਾਰੀ ਜਾਨਾਂ?" ਚੌਕੀਦਾਰ ਨੇ ਸੱਬੇ ਨੂੰ ਪੁੱਛਿਆ। ਸੱਬੇ ਨੇ ਆਸੇ-ਪਾਸੇ ਵੇਖਿਆ ਤੇ ਚੌਕੀਦਾਰ ਨੂੰ ਅੰਦਰ ਲੈ ਗਿਆ। ਸੇਵਕ ਦੀ ਜੁੱਤੀ ਦੇਖ ਚੌਕੀਦਾਰ ਲਾਲ-ਪੀਲਾ ਹੋ ਗਿਆ। ਬਾਹਰ ਆਉਂਦਿਆਂ ਹੀ ਚੌਕੀਦਾਰ ਨੇ ਮਿੰਦੋ ਦੇ ਸੋਟੀ ਦੀ ਹੁੱਜ ਮਾਰਦਿਆਂ ਕਿਹਾ, "ਅੱਜ ਨੀ ਬਚਦੀ ਕੁੱਤੀਏ, ਇੱਜ਼ਤ ਰੋਲਤੀ ਸਾਡੀ।" ਮਿੰਦੋ ਨੇ ਵਿੱਚੋਂ ਹੀ ਬੋਲਣਾ ਸ਼ੁਰੂ ਕਰਤਾ, "ਮਰੀ ਨੂੰ ਕੀ ਮਾਰੋਂਗੇ? ਮੈਂ ਤਾਂ ਰੋਜ਼ ਮਰਦੀ ਆਂ, ਜਦੋਂ ਮੇਰੇ ਨਾਲ ਪਿਆ ਇਹ ਉਸ ਸੌਂਕਣ ਨਾਲ ਫੋਨ 'ਤੇ ਸਾਰੀ ਰਾਤ ਗੱਲਾਂ ਮਾਰਦਾ।" ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ। ਉਹ ਫਿਰ ਬੋਲੀ, "ਥੋਡੀ ਇੱਜ਼ਤ ਨੂੰ ਉਦੋਂ ਚਾਰ ਚੰਨ ਲੱਗਦੇ ਆ, ਜਦੋਂ ਇਹ ਘਰ ਤੋਂ ਬਾਹਰ ਖੇਹ ਖਾਣ ਜਾਂਦਾ।" ਚੌਕੀਦਾਰ ਤੋਂ ਆਪਣੀ ਅਧੂਰੀ ਗੱਲ ਪੂਰੀ ਕਰਨ ਲਈ ਮੂੰਹ ਨਹੀਂ ਸੀ ਖੁੱਲ੍ਹ ਰਿਹਾ, ਪਰ ਉਸਨੇ ਸੋਟੀ ਦੀ ਘੂਰ ਨਾਲ ਮਿੰਦੋ ਦਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਚੌਕੀਦਾਰ ਨੇ ਵਿਹੜੇ ਵਿਚਲੇ ਹੋਏ ਇਕੱਠ ਨੂੰ ਸ਼ਰਮ ਨਾਲ ਭਰੀਆਂ ਅੱਖਾਂ ਨਾਲ ਵੇਖਦੇ ਕਿਹਾ, "ਜਾਓ ਭਾਈ ਆਪੋ-ਆਪਣੇ ਘਰਾਂ ਨੂੰ, ਸਾਡੇ ਘਰ ਦਾ ਮਸਲਾ ਅਸੀਂ ਆਪੇ ਦੇਖ ਲਾਂਗੇ।" ਉਸਦੇ ਬੋਲ ਗੁੱਸੇ ਨਾਲ ਭਰੇ ਹੋਏ ਸਨ। ਉਸਨੇ ਸੱਬੇ ਨੂੰ ਬਾਹਾਂ ਤੋਂ ਫੜ ਕੇ ਅੰਦਰ ਲੈ ਜਾਂਦੇ ਹੋਏ ਸੱਬੇ ਦੇ ਇੱਕ ਹੁੱਜ ਮਾਰਿਆ। ਉਹ ਕਹਿੰਦਾ ਜਾ ਰਿਹਾ ਸੀ ਕਿ ਪਹਿਲਾਂ ਇਹਦੀ ਕਰਤੂਤ ਇਹਦੇ ਪਿਓ ਨੂੰ ਦੱਸ, ਵੱਡੇ ਵੈਲੀ ਨੂੰ, ਬਾਅਦ ਵਿੱਚ ਵੇਖ ਲਾਂਗੇ। ਮਿੰਦੋ ਕੰਧ ਨਾਲ ਲੱਗੀ ਸੁੰਨ ਵੱਟਾ ਬਣੀ ਬੈਠੀ ਸੀ। ਉਸ ਦੀਆਂ ਬੇਸ਼ਰਮ ਅੱਖਾਂ 'ਚੋਂ ਹੰਝੂ ਡੁੱਲ੍ਹ ਰਹੇ ਸਨ। ਸਾਰੇ ਲੋਕ ਘਰਾਂ ਨੂੰ ਜਾ ਚੁੱਕੇ ਸਨ, ਪਰ ਉਹ ਕੁੱਤੀ ਕੌਲੇ ਨਾਲ ਖੜ੍ਹੀ ਮਿੰਦੋ ਵੱਲ ਵੇਖ ਰਹੀ ਸੀ, ਜਿਵੇਂ ਉਸਦਾ ਦਰਦ ਵੰਡਾਉਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਦੋ ਕਤੂਰੇ ਉਸਦੇ ਥਣਾਂ ਨੂੰ ਚਿੰਬੜ ਦੁੱਧ ਪੀਣ ਵਿੱਚ ਮਸਤ ਸਨ ਤੇ ਬਾਕੀ ਮਿੰਦੋ ਕੇ ਵਿਹੜੇ ਵਿੱਚ ਖਿੱਲਰੇ ਆਸੇ-ਪਾਸੇ ਮੂੰਹ ਮਾਰ ਰਹੇ ਸਨ, ਜਿਵੇਂ ਹੁਣੇ ਹੋਈ ਵਾਰਦਾਤ ਦੇ ਸਬੂਤ ਲੱਭ ਰਹੇ ਹੋਣ। ਇੰਨੇ ਨੂੰ ਮਿੰਦੋ ਦੀ ਸੱਸ ਬਸੰਤ ਕੌਰ ਕਾਹਲੇ ਪੈਰੀਂ ਘਰੇ ਵੜੀ ਤੇ ਮਿੰਦੋ ਵੱਲ ਵੇਖ ਕੇ ਬੋਲੀ, "ਨਾ ਟਲੀ, ਨਾ ਟਲੀ, ਚਾੜ੍ਹਤਾ ਚੰਦ। ਮਾਂ ਨੂੰ ਤਾਂ ਜੰਮਦੀ ਖਾ ਗਈ ਸੀ ਡੈਣੇ, ਇੱਜ਼ਤਾਂ ਕਿੱਥੋਂ ਸਾਂਭਣਾ ਸਿੱਖਦੀ।" ਕਹਿੰਦੀ-ਕਹਿੰਦੀ ਉਹ ਅੰਦਰ ਚਲੀ ਗਈ। ਅਗਲੇ ਹੀ ਪਲ ਬਸੰਤ ਕੌਰ ਫੇਰ ਆ ਗਈ। ਉਸਦੇ ਹੱਥ ਵਿੱਚ ਚੁੰਨੀ ਸੀ ਮਿੰਦੋ ਦੀ। "ਆਹ ਸਾਂਭ ਲਾ ਝਾਟਾ, ਬਥੇਰੀ ਸੁਆਹ ਪਾ ਤੀ ਸਾਡੇ ਚਿੱਟੇ ਧੌਲਿਆਂ 'ਚ।" ਕਹਿੰਦੀ ਨੇ ਚੁੰਨੀ ਵਗਾਹ ਕੇ ਮਾਰੀ ਮਿੰਦੋ ਦੇ ਮੂੰਹ 'ਤੇ। ਫਿਰ ਬੁੜ-ਬੁੜ ਕਰਦੀ ਕਤੂਰਿਆਂ ਨੂੰ ਬਾਹਰ ਭਜਾਉਣ ਬਹਾਨੇ ਕਹਿ ਰਹੀ ਸੀ, "ਕਿਵੇਂ ਹਰਲ-ਹਰਲ ਕਰਦੇ ਫਿਰਦੇ ਆ ਕਤੀੜਖਾਨਾ, ਅੱਖ ਨਹੀਂ ਝਪਕਣ ਦਿੰਦੇ, ਗੰਦ ਪਾਉਣ ਦੀ ਕਾਹਲੀ ਰਹਿੰਦੀ ਆ।" ਮਿੰਦੋ ਨੇ ਚੁੰਨੀ ਨਾਲ ਆਪਣੀ ਛਾਤੀ ਨੂੰ ਕੱਜ ਲਿਆ ਸੀ, ਪਰ ਸਿਰੋਂ ਅਜੇ ਵੀ ਨੰਗੀ ਸੀ। ਖਿੱਲਰੇ ਵਾਲਾਂ ਨੂੰ ਬੰਨ੍ਹਣ ਦੀ ਉਸਨੇ ਕੋਸ਼ਿਸ਼ ਹੀ ਨਾ ਕੀਤੀ। ਬਸੰਤ ਕੌਰ ਨੇ ਕੁੱਤੀ ਦੇ ਡੰਡਾ ਵਗਾਹ ਕੇ ਮਾਰਿਆ ਤਾਂ ਕੁੱਤੀ ਭੌਂਕਦੀ-ਭੌਂਕਦੀ ਬਾਹਰ ਵੱਲ ਨੂੰ ਭੱਜ ਤੁਰੀ। ਕਤੂਰਿਆਂ ਦੀ ਫੌਜ ਵੀ ਉਸਦੇ ਪਿੱਛੇ-ਪਿੱਛੇ ਜਾ ਰਹੀ ਸੀ। ਕੁੱਤੀ ਦੀ ਆਵਾਜ਼ ਹੌਲੀ-ਹੌਲੀ ਦੂਰ ਹੁੰਦੀ ਚਲੀ ਗਈ। ਬਸੰਤ ਕੌਰ ਨੂੰ ਇਵੇਂ ਮਹਿਸੂਸ ਹੋ ਰਿਹਾ ਸੀ, ਜਿਵੇਂ ਕੁੱਤੀ ਉਹਨਾਂ ਦੇ ਘਰ ਦਾ ਹਾਲ ਸਾਰੇ ਪਿੰਡ ਨੂੰ ਦੱਸ ਰਹੀ ਹੋਵੇ।
ਸੂਰਜ ਮਿੰਦੋ ਦੇ ਕਾਰਨਾਮੇ ਨੂੰ ਅੱਖੀਂ ਦੇਖ ਕਾਹਲੀ-ਕਾਹਲੀ ਰਾਤ ਦੇ ਕੰਨਾਂ ਵਿੱਚ ਫੂਕ ਮਾਰਨ ਲਈ ਪੱਛਮ ਵੱਲ ਰਵਾਨਾ ਹੋ ਗਿਆ ਸੀ। ਪਿੰਡ ਵਿੱਚ ਜੰਗਲ ਦੀ ਅੱਗ ਵਾਂਗ ਸੇਵਕ ਤੇ ਮਿੰਦੋ ਦੇ ਇਸ਼ਕ ਦੀ ਗੱਲ ਫੈਲ ਚੁੱਕੀ ਸੀ। ਜਦੋਂ ਇਹ ਗੱਲ ਲੱਸੋ ਨੈਣ ਦੇ ਕੰਨੀਂ ਪਈ ਤਾਂ ਉਹ ਸੇਵਕ ਕੇ ਘਰ ਵੱਲ ਕੂਚ ਕਰ ਗਈ। ਰਸਤੇ ਵਿੱਚ ਉਸਦੇ ਕੋਲ ਇੱਕ ਕਾਰ ਲੰਘੀ, ਜੋ ਕਿ ਸੱਬੇ ਕੇ ਬੂਹੇ ਅੱਗੇ ਆ ਰੁਕੀ ਤਾਂ ਉਸਦੇ ਪੈਰਾਂ ਨੇ ਦਿਸ਼ਾ ਬਦਲੀ ਤੇ ਸੱਬੇ ਕੇ ਘਰ ਵੱਲ ਨੂੰ ਹੋ ਤੁਰੀ। ਕਾਰ 'ਚ ਮਿੰਦੋ ਦਾ ਪਿਓ ਉਤਰਿਆ, ਉਸਦੇ ਨਾਲ ਗੁਰਮੇਲ ਨੰਬਰਦਾਰ ਤੇ ਦੋ ਪੰਚਾਇਤ ਮੈਂਬਰ ਸਨ। ਆਪਣੇ ਬਾਪ ਨਾਜ਼ਰ ਸਿੰਘ ਨੂੰ ਵੇਖ ਕੇ ਮਿੰਦੋ ਇੱਕਦਮ ਖੜ੍ਹੀ ਹੋ ਗਈ। ਉਹਨੇ ਛੇਤੀ-ਛੇਤੀ ਆਪਣੇ ਖਿੱਲਰੇ ਵਾਲ ਸੰਭਾਲੇ ਤੇ ਸਿਰ ਚੁੰਨੀ ਨਾਲ ਕੱਜ ਲਿਆ। ਨਾਜ਼ਰ ਸਿੰਘ ਦੇ ਦੋਵੇਂ ਹੱਥ ਜੋੜੇ ਹੋਏ ਸਨ, ਜਿਵੇਂ ਗੁਰੂ ਘਰ ਮੱਥਾ ਟੇਕਣ ਗਿਆ ਹੋਵੇ, ਪਰ ਅੱਖਾਂ ਵਿੱਚ ਆਸ ਦੀ ਜਗ੍ਹਾ ਸ਼ਰਮ ਨੇ ਮੱਲੀ ਹੋਈ ਸੀ, ਜਿਸ ਕਰਕੇ ਉਸਦੀ ਧੌਣ ਜ਼ਮੀਨ ਵੱਲ ਝੁਕੀ ਹੋਈ ਸੀ। ਚੁੱਪ-ਚਾਪ ਮਿੰਦੋ ਦੇ ਸਿਰ 'ਤੇ ਹੱਥ ਰੱਖ ਉਹ ਅੱਗੇ ਲੰਘ ਗਿਆ। "ਕੀ ਗੱਲ ਹੋ ਗਈ ਸਰਦਾਰ ਸਾਹਬ?" ਮਿੰਦੋ ਦੇ ਬਾਪ ਨੇ ਧੀਮੀ ਆਵਾਜ਼ ਵਿੱਚ ਪੁੱਛਿਆ ਤਾਂ ਚੌਕੀਦਾਰ ਬੋਲਿਆ, "ਹੋਣਾ ਕੀ ਆ?" ਮਿੰਦੋ ਨੇ ਆਪਣੇ ਬਾਪ ਤੇ ਪੇਕਿਆਂ ਤੋਂ ਆਈ ਪੰਚਾਇਤ ਨੂੰ ਪਾਣੀ ਦੇਣ ਲਈ ਮੂੰਹ ਰਸੋਈ ਵੱਲ ਕੀਤਾ, ਪਰ ਆਪਣੀ ਸੱਸ ਨੂੰ ਅੱਗੇ ਵੇਖ ਉਸਦੀ ਪੈਰ ਪੁੱਟਣ ਦੀ ਹਿੰਮਤ ਨਾ ਹੋਈ। ਕਰੀਬ ਅੱਧਾ ਕੁ ਘੰਟਾ ਪੰਚਾਇਤ, ਸੂਬਾ ਤੇ ਚੌਕੀਦਾਰ ਆਪਸ ਵਿੱਚ ਘੁਸਰ-ਮੁਸਰ ਕਰਦੇ ਰਹੇ। ਫਿਰ ਨਾਜ਼ਰ ਸਿੰਘ ਨੇ ਦੁਖੀ ਜਿਹੀ ਆਵਾਜ਼ ਵਿੱਚ ਮਿੰਦੋ ਨੂੰ ਕਿਹਾ, "ਕੁੜੀਏ, ਕੱਪੜੇ ਪਾ ਲਾ ਆਪਣੇ ਬੈਗ 'ਚ।" ਮਿੰਦੋ ਨੇ ਚੁੰਨੀ ਨਾਲ ਅੱਖਾਂ ਸਾਫ਼ ਕੀਤੀਆਂ ਤੇ ਕੱਪੜੇ ਇਕੱਠੇ ਕਰਨ ਲੱਗ ਪਈ। ਗੁਰਮੇਲ ਨੰਬਰਦਾਰ ਕਹਿ ਰਿਹਾ ਸੀ, "ਬੋਲਣ ਜੋਗਰਾ ਨਹੀਂ ਛੱਡਿਆ, ਅਸੀਂ ਹੁਣ ਕੀ ਕਹੀਏ? ਆਹੀ ਫ਼ਰਕ ਹੁੰਦਾ ਗੁੱਤ ਤੇ ਮੁੱਛ 'ਚ।" ਜਦੋਂ ਨਾਜ਼ਰ ਸਿੰਘ ਤੇ ਪੰਚਾਇਤ ਵਾਲੇ ਕਾਰ ਵਿੱਚ ਬੈਠ ਗਏ ਤਾਂ ਮਿੰਦੋ ਤਾਕੀ ਖੋਲ੍ਹ ਬੈਗ ਬੁੱਕਲ ਵਿੱਚ ਰੱਖ ਕੇ ਪਿਛਲੀ ਸੀਟ 'ਤੇ ਬੈਠ ਗਈ। ਉਸਦੇ ਘੁੰਡ ਵਿੱਚੋਂ ਦੀ ਆਪਣੇ ਘਰ ਵੱਲ ਵੇਖਿਆ ਤਾਂ ਲੱਸੋ ਨੈਣ ਅੰਦਰ ਉਸਦੀ ਸੱਸ ਕੋਲ ਪਹੁੰਚ ਗਈ ਸੀ। ਕਾਰ ਜਦੋਂ ਕਿੱਕਰ ਕੋਲ ਦੀ ਲੰਘੀ ਤਾਂ ਕੁੱਤੀ ਭੌਂਕਦੀ ਪਿੱਛੇ ਭੱਜ ਰਹੀ ਸੀ, ਪਰ ਕਾਰ ਉੱਡਦੀ ਧੂੜ ਦਾ ਸਹਾਰਾ ਲੈ ਕੇ ਕੁੱਤੀ ਦੀਆਂ ਨਜ਼ਰਾਂ ਤੋਂ ਵੀ ਦੂਰ ਨਿਕਲ ਗਈ। ਪਾਲਾ ਛੜਾ ਖੁੰਢ 'ਤੇ ਬੈਠਾ ਦੁਪਹਿਰ ਵਾਲੇ ਕਾਰੇ ਦਾ ਅੱਖੀਂ ਡਿੱਠਾ ਹਾਲ ਚਸਕੇ ਲੈ-ਲੈ ਕੇ ਸੁਣਾ ਰਿਹਾ ਸੀ। ਰਾਤ ਜਦੋਂ ਮਿੰਦੋ ਆਪਣੇ ਬਾਪੂ ਨਾਲ ਪੇਕੇ ਘਰ ਪਹੁੰਚੀ ਤਾਂ ਕਾਫ਼ੀ ਹਨੇਰਾ ਹੋ ਚੁੱਕਿਆ ਸੀ। ਗੁਰਮੇਲ ਨੰਬਰਦਾਰ ਉਹਨਾਂ ਨੂੰ ਘਰ ਦੇ ਬੂਹੇ ਅੱਗੇ ਉਤਾਰ ਆਪ ਗੱਡੀ ਲੈ ਕੇ ਘਰ ਚਲਾ ਗਿਆ। ਨਾਜ਼ਰ ਨੇ ਕੋਈ ਚਾਰ-ਪੰਜ ਵਾਰ ਆਪਣੇ ਪੁੱਤ ਦੇ ਘਰ ਦਾ ਦਰਵਾਜ਼ਾ ਖੜਕਾਇਆ ਅਤੇ ਆਵਾਜ਼ਾਂ ਵੀ ਮਾਰੀਆਂ, ਪਰ ਕੋਈ ਜਵਾਬ ਨਾ ਆਇਆ। ਆਖ਼ਰ ਉਹ ਮਿੰਦੋ ਨੂੰ ਲੈ ਕੇ ਬਾੜੇ ਵੱਲ ਚੱਲ ਪਿਆ, ਜਿੱਥੇ ਉਹ ਆਪ ਰਹਿੰਦਾ ਸੀ। ਨਾਜ਼ਰ ਲੱਕੜ ਦਾ ਬੂਹਾ ਖੋਲ੍ਹ ਕੇ ਅੱਗੇ ਲੰਘ ਗਿਆ। ਵਰਾਂਡੇ ਦੇ ਨਾਲ ਬੈਠਕ ਦਾ ਬੂਹਾ ਖੋਲ੍ਹ ਨਾਜ਼ਰ ਸਿੰਘ ਮੰਜੇ 'ਤੇ ਬੈਠ ਗਿਆ। ਉਹ ਕਾਫ਼ੀ ਥੱਕਿਆ ਮਹਿਸੂਸ ਕਰ ਰਿਹਾ ਸੀ।
ਮਿੰਦੋ ਵੀ ਪਿੱਛੇ-ਪਿੱਛੇ ਬੈਠਕ ਵਿੱਚ ਆ ਗਈ। ਉਸ ਨੇ ਕੱਪੜਿਆਂ ਵਾਲਾ ਬੈਗ ਭੁੰਜੇ ਰੱਖਿਆ ਤੇ ਇੱਕ ਖੂੰਜੇ ਵਿੱਚ ਪਏ ਘੜੇ ਵਿੱਚੋਂ ਪਾਣੀ ਦਾ ਗਲਾਸ ਭਰ ਕੇ ਬਾਪੂ ਨੂੰ ਦਿੱਤਾ। ਨਾਜ਼ਰ ਸਿੰਘ ਇੱਕੋ ਸਾਹ ਸਾਰਾ ਪਾਣੀ ਪੀ ਗਿਆ। ਮਿੰਦੋ ਨੇ ਸੁੱਕੇ ਗਲੇ 'ਚੋਂ ਪੁੱਛਿਆ, "ਬਾਪੂ ਜੀ, ਪਾਣੀ ਹੋਰ ਦੇਵਾਂ?" ਨਾਜ਼ਰ ਸਿੰਘ ਕੁਝ ਬੋਲੇ ਬਿਨਾਂ ਹੀ ਬੈਠਾ ਰਿਹਾ, ਜਿਵੇਂ ਕੁਝ ਸੁਣਿਆ ਹੀ ਨਾ ਹੋਵੇ। ਮਿੰਦੋ ਨੇ ਹੱਥ ਵਿੱਚ ਫੜੇ ਗਲਾਸ ਨੂੰ ਮੂੰਹ ਨਾਲ ਲਾ ਲਿਆ। ਪਾਣੀ ਉਸ ਦੇ ਗਲੇ 'ਚੋਂ ਉਤਰ ਕੇ ਕਾਲਜੇ 'ਚ ਐਵੇਂ ਲੱਗਿਆ, ਜਿਵੇਂ ਕਿਸੇ ਨੇ ਡਾਂਗ ਮਾਰੀ ਹੋਵੇ। ਕਾਲਜੇ ਦੀ ਪੀੜ ਨਾਲ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਚੀਖ ਨੂੰ ਉਸ ਨੇ ਆਪਣੇ ਗਲੇ ਅੰਦਰ ਹੀ ਦੱਬ ਲਿਆ। ਬੱਲਬ ਦੀ ਮੱਧਮ ਜਿਹੀ ਰੌਸ਼ਨੀ ਵਿੱਚ ਉਸ ਨੇ ਕਮਰੇ ਵਿੱਚ ਨਜ਼ਰ ਘੁਮਾਈ। ਸਾਹਮਣੇ ਪੁਰਾਣੇ ਜਿਹੇ ਮੇਜ਼ 'ਤੇ ਦੋ ਡੱਬਿਆਂ ਵਾਲਾ ਟਿਫ਼ਨ ਪਿਆ ਸੀ। ਉਸ ਨੇ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਪੰਜ ਰੋਟੀਆਂ ਤੇ ਇੱਕ ਡੱਬੇ ਵਿੱਚ ਦਾਲ ਸੀ। ਮਿੰਦੋ ਨੇ ਢੱਕਣ ਵਿੱਚ ਥੋੜ੍ਹੀ ਜਿਹੀ ਦਾਲ ਕੱਢ ਡੱਬਾ ਤੇ ਤਿੰਨ ਰੋਟੀਆਂ ਬਾਪੂ ਅੱਗੇ ਰੱਖ ਦਿੱਤੀਆਂ। ਇੱਕ ਪਾਣੀ ਦਾ ਗਲਾਸ ਮੰਜੇ ਦੀ ਦੌਣ ਵਿੱਚ ਫਸਾ ਦਿੱਤਾ। ਆਪ ਭੁੰਜੇ ਬੈਠ ਕੇ ਰੋਟੀ ਖਾਣ ਲੱਗੀ। ਉਸ ਨੇ ਨਾ ਚਾਹੁੰਦੇ ਹੋਏ ਵੀ ਜਦੋਂ ਪਹਿਲੀ ਬੁਰਕੀ ਮੂੰਹ 'ਚ ਪਾ ਕੇ ਚਿੱਬਣ ਦੀ ਕੋਸ਼ਿਸ਼ ਕੀਤੀ ਤਾਂ ਪੀੜ 'ਚੋਂ ਉੱਠੇ ਦਰਦ ਨੇ ਉਸ ਨੂੰ ਦੁਪਹਿਰ ਵਾਲਾ ਸੀਨ ਯਾਦ ਕਰਾ ਦਿੱਤਾ। ਅੱਧੀ ਕੁ ਰੋਟੀ ਨੇ ਉਸ ਦੀ ਪੂਰੇ ਦਿਨ ਦੀ ਭੁੱਖ ਮਾਰ ਦਿੱਤੀ। ਉਸ ਤੋਂ ਪਹਿਲਾਂ ਹੀ ਨਾਜ਼ਰ ਸਿੰਘ ਅੱਧ-ਪਚੱਧੀ ਰੋਟੀ ਖਾ ਕੇ ਮੰਜੇ 'ਤੇ ਟੇਢਾ ਪੈ ਗਿਆ ਸੀ। ਮਿੰਦੋ ਨੇ ਭਾਂਡੇ ਸਾਂਭੇ ਤੇ ਮੰਜੀ ਡਾਹ ਕੇ ਉਸ ਉੱਪਰ ਲੇਟ ਗਈ। ਉਸ ਨੂੰ ਸੋਚਾਂ ਵਿੱਚ ਡੁੱਬੀ ਨੂੰ ਕਦੋਂ ਨੀਂਦ ਆ ਗਈ, ਕੁਝ ਪਤਾ ਨਹੀਂ ਲੱਗਾ। ਪਰ ਨਾਜ਼ਰ ਸਿੰਘ ਦੀਆਂ ਅੱਖਾਂ ਅਜੇ ਖੁੱਲ੍ਹੀਆਂ ਸਨ। ਉਸ ਦੇ ਅੰਦਰੋਂ ਆਵਾਜ਼ ਆਈ, "ਨਹੀਂ, ਇਹ ਨਹੀਂ ਹੋ ਸਕਦਾ। ਮਿੰਦੋ ਇਹ ਕਦਮ ਕਿਵੇਂ ਪੁੱਟ ਸਕਦੀ ਆ? ਬਹੁਤ ਸਿਆਣੀ ਆ ਮੇਰੀ ਧੀ। ਗੁਲਾਬ ਕੌਰ ਭਾਵੇਂ ਇਹਨੂੰ ਜਨਮ ਦੇਣ ਸਾਰ ਹੀ ਸਾਨੂੰ ਹਮੇਸ਼ਾ ਲਈ ਛੱਡ ਕੇ ਚਲੀ ਗਈ ਸੀ, ਪਰ ਮਿੰਦੋ ਨੇ ਹਮੇਸ਼ਾ ਉਸ ਦੀ ਚੁੰਨੀ ਤੇ ਮੇਰੀ ਪੱਗ ਦਾ ਖ਼ਿਆਲ ਰੱਖਿਆ ਸੀ।" ਨਾਜ਼ਰ ਸਿੰਘ ਮਿੰਦਰ ਦਾ ਸਕੂਲ ਟਾਈਮ ਚੇਤੇ ਆ ਗਿਆ। ਮਿੰਦਰ ਹਰ ਸਾਲ ਪਹਿਲੇ ਨੰਬਰ 'ਤੇ ਆਉਂਦੀ। ਜਦੋਂ ਵੀ ਨਾਜ਼ਰ ਮਿੰਦਰ ਨਾਲ ਉਸ ਦੇ ਸਕੂਲ ਜਾਂਦਾ ਤਾਂ ਉਸ ਦੀ ਮਾਸਟਰਨੀ ਨੇ ਹਰ ਵਾਰ ਇਹੀ ਕਹਿਣਾ, "ਹਰਮਿੰਦਰ ਬਹੁਤ ਸਿਆਣੀ ਆ ਤੇ ਪੜ੍ਹਨ ਵਾਲੀ ਕੁੜੀ ਆ। ਬਾਬਾ ਜੀ, ਤੁਸੀਂ ਇਸ ਨੂੰ ਪੜ੍ਹਨੋਂ ਨਾ ਹਟਾ ਲਿਓ। ਵੱਡੀ ਹੋ ਕੇ ਇਹ ਨਾਂ ਰੌਸ਼ਨ ਕਰੂ ਆਪ ਜੀ ਦਾ।" ਇੰਨਾ ਸੁਣਦੇ ਹੀ ਸੀਨਾ ਚੌੜਾ ਤੇ ਕੱਦ ਹੋਰ ਉੱਚਾ ਹੋ ਜਾਂਦਾ ਸੀ ਨਾਜ਼ਰ ਸਿੰਘ ਦਾ। ਮਿੰਦਰ ਨੇ ਦਸਵੀਂ ਪਾਸ ਕੀਤੀ। ਹੁਣ ਉਹ ਬਚਪਨ ਦੇ ਸਮੇਂ ਤੋਂ ਅੱਗੇ ਨਿਕਲ ਆਈ ਸੀ। ਨਾਜ਼ਰ ਸਿੰਘ ਨੂੰ ਕਦੇ-ਕਦੇ ਆਪਣੀ ਧੀ ਵਿੱਚੋਂ ਗੁਲਾਬ ਕੌਰ ਦਾ ਭੁਲੇਖਾ ਪੈਂਦਾ। ਸਾਰਿਆਂ ਤੋਂ ਉੱਤੋਂ ਦੀ ਹੋ ਨਾਜ਼ਰ ਨੇ ਮਿੰਦਰ ਨੂੰ ਸ਼ਹਿਰ ਪੜ੍ਹਨ ਲਾ ਦਿੱਤਾ ਸੀ। ਅਜੇ 6 ਕੁ ਮਹੀਨੇ ਹੋਏ ਸਨ ਉਸ ਨੂੰ ਸ਼ਹਿਰ ਜਾਂਦੀ ਨੂੰ। ਇੱਕ ਦਿਨ ਸ਼ਹਿਰ ਦੇ ਇੱਕ ਮੁੰਡੇ ਨੇ ਮਿੰਦਰ ਦਾ ਬਾਜ਼ਾਰ ਵਿੱਚ ਗੁੱਟ ਫੜ ਲਿਆ ਸੀ। ਇਹ ਮੁੰਡਾ ਸ਼ਹਿਰ ਦੇ ਕਿਸੇ ਅਮੀਰ ਬੰਦੇ ਦੀ ਵਿਗੜੀ ਹੋਈ ਔਲਾਦ ਸੀ। ਮਿੰਦਰ ਨੇ ਗੁੱਟ ਛੁਡਾ ਕੇ ਇੱਕੋ ਥੱਪੜ ਮਾਰਿਆ ਸੀ ਉਸ ਦੇ, ਨਾਲ ਹੀ ਪੰਜੇ ਉਂਗਲਾਂ ਦੇ ਨਿਸ਼ਾਨ ਉਸ ਦੀ ਗੱਲ੍ਹ 'ਤੇ ਸਨ। ਇਕੱਠ ਹੁੰਦਾ ਵੇਖ ਕੇ ਉਹ ਉੱਥੋਂ ਰਫ਼ੂ-ਚੱਕਰ ਹੋ ਗਿਆ, ਪਰ ਇਸ ਘਟਨਾ ਨੇ ਹਰਮਿੰਦਰ ਦੀ ਜ਼ਿੰਦਗੀ ਵਿੱਚ ਅੱਗ ਲਾ ਦਿੱਤੀ ਸੀ। ਬਾਜ਼ਾਰ ਵਾਲੀ ਘਟਨਾ ਉਸ ਦੇ ਪਿੰਡ ਪਹੁੰਚਣ ਤੋਂ ਪਹਿਲਾਂ ਹੀ ਪੂਰੇ ਪਿੰਡ ਵਿੱਚ ਫੈਲ ਚੁੱਕੀ ਸੀ। ਜਦੋਂ ਮਹਿੰਦਰ ਘਰ ਪਹੁੰਚੀ ਤਾਂ ਉਸਦੇ ਚਾਚੇ-ਤਾਏ ਨਾਜ਼ਰ ਨੂੰ ਘੇਰਾ ਪਾਈ ਬੈਠੇ ਸਨ। ਉਹ ਚੁੱਪ-ਚਾਪ ਅੰਦਰ ਚਲੀ ਗਈ। ਨੰਬਰਦਾਰ ਗੁਰਮੇਲ ਕਹਿ ਰਿਹਾ ਸੀ, "ਸਿਆਣਾ ਬਣ, ਕੋਈ ਚੰਗਾ ਘਰ ਵੇਖ ਤੇ ਮਹਿੰਦਰ ਨੂੰ ਤੋਰ ਦੇ। ਫਿਰ ਐਵੇਂ ਸਾਰੇ ਪਿੰਡ ਤੋਂ ਥੂ-ਥੂ ਕਰਵਾਉਂਦਾ ਫਿਰੇਂਗਾ। ਗੁੱਤ ਤੇ ਮੁੱਛ ਵਿੱਚ ਫ਼ਰਕ ਹੁੰਦਾ।" ਜਦੋਂ ਸਾਰੇ ਚਲੇ ਗਏ ਸਨ ਤਾਂ ਮਹਿੰਦਰ ਨੇ ਸਾਰੀ ਗੱਲ ਦੱਸਣੀ ਚਾਹੀ ਸੀ, ਪਰ ਨਾਜ਼ਰ ਸਿੰਘ ਟੇਢਾ ਵੱਖੀ ਪਰਨੇ ਪਿਆ ਰਿਹਾ ਸੀ। ਅਚਾਨਕ ਬਾਹਰ ਮੱਝ ਖੁੱਲ੍ਹ ਗਈ ਤਾਂ ਨਾਜ਼ਰ ਸਿੰਘ ਦੀ ਬਿਰਤੀ ਟੁੱਟੀ। ਉਸਨੇ ਮੱਝ ਬੰਨ੍ਹੀ ਤੇ ਦੁਬਾਰਾ ਪੈਣ ਲੱਗੇ ਨੇ ਆਪਣੀ ਧੀ ਦੇ ਸਿਰ 'ਤੇ ਹੱਥ ਫੇਰਿਆ। ਮਹਿੰਦਰ ਸੌਂ ਚੁੱਕੀ ਸੀ। ਨਾਜ਼ਰ ਵੀ ਪੈ ਗਿਆ। ਸਾਰੀ ਰਾਤ ਛੱਤ ਵਾਲੇ ਪੱਖੇ ਦੀ ਘੂੰ-ਘੂੰ ਕਮਰੇ ਦੀ ਚੁੱਪ ਤੋੜਨ ਲਈ ਜੱਦੋ-ਜਹਿਦ ਹੁੰਦੀ ਰਹੀ। ਪੂਰੀ ਰਾਤ ਦੇ ਉਨੀਂਦਰੇ ਮਾਰੇ ਪੱਕੇ-ਥੱਕੇ ਸੂਰਜ ਦਾ ਰਾਹ ਵੇਖ ਰਹੇ ਸਨ। ਨਾਜ਼ਰ ਸਿੰਘ ਨੇ ਰੂਟੀਨ ਦੀ ਤਰ੍ਹਾਂ ਮੱਝਾਂ ਨੂੰ ਚਾਰਾ ਪਾ ਕੇ ਧਾਰਾਂ ਕੱਢ ਲਈਆਂ ਸਨ। ਮਿੰਦੋ ਦੀ ਭਰਜਾਈ ਛਿੰਦਰ ਨੇ ਵਾੜੇ ਦੇ ਬਾਹਰਲੇ ਦਰਵਾਜ਼ੇ ਕੋਲੋਂ ਹੀ ਦੁੱਧ ਦੀ ਭਰੀ ਬਾਲਟੀ ਫੜੀ ਤੇ ਚਾਹ ਵਾਲੀ ਅੱਧਾ ਕੁ ਲੀਟਰ ਦੀ ਡੋਲਣੀ ਨਾਜ਼ਰ ਨੂੰ ਫੜਾ ਉਹਨੇ ਪੈਰੀਂ ਵਾਪਸ ਮੁੜ ਗਈ। ਦੂਰੋਂ ਪ੍ਰਭਾਤ ਫੇਰੀ ਵਾਲੇ ਸੰਤਾਂ ਦੀ ਆਵਾਜ਼ ਆ ਰਹੀ ਸੀ। ਵਾਹ ਵਾਹ ਰੰਗ ਨਿਆਰੇ ਦਾਤਾ ਤੇਰੀ ਖੇਡ ਨਿਆਰੀ ਆ, ਮਾਪੇ ਠੰਡੇ ਖਾਂਦੇ ਫਿਰਦੇ ਪੁੱਤਰਾਂ ਦੀ ਸਰਦਾਰੀ ਆ। ਇਹ ਆਵਾਜ਼ ਨਾਜ਼ਰ ਸਿੰਘ ਦੇ ਘਰ ਵੱਲ ਨੂੰ ਹੌਲੀ-ਹੌਲੀ ਤੁਰੀ ਆ ਰਹੀ ਸੀ। ਆਵਾਜ਼ ਬੰਦ ਹੋਈ। ਛਿੰਦਰ ਨੇ ਦੁੱਧ ਦਾ ਭਰਿਆ ਜੱਗ ਬਰਤਨ ਵਿੱਚ ਪਾ ਸੰਤਾਂ ਦੇ ਪੈਰੀਂ ਹੱਥ ਲਾਏ। "ਤਿੰਨਾਂ ਯੁੱਗਾਂ ਤੱਕ ਜਿਉਂਦੇ ਰਹਿੰਦੇ ਭਗਤ ਸੂਰਮਾ ਦਾਨੀ।" ਛਿੰਦਰ ਨੇ ਲੰਮਾ ਜਿਹਾ ਸਾਹ ਲਿਆ ਤੇ ਅੰਦਰ ਚਲੀ ਗਈ। ਨਾਜ਼ਰ ਕੇ ਵਾੜੇ ਕੋਲ ਦੀ ਲੰਘਦੀ ਆਵਾਜ਼ ਨੇ ਮਿੰਦੋ ਨੂੰ ਹਲੂਣਿਆ ਤਾਂ ਮਿੰਦੋ ਨੇ ਪਈ ਨੇ ਹੀ ਚੁੰਨੀ ਨਾਲ ਸਿਰ ਢੱਕ ਲਿਆ, ਜਿਸ 'ਤੇ ਖ਼ੂਨ ਦੇ ਧੱਬੇ ਸਨ। ਸ਼ਾਇਦ ਕੱਲ੍ਹ ਮਿੰਦੋ ਨੇ ਦੁਪਹਿਰ ਵਾਲੀ ਘਟਨਾ ਤੋਂ ਬਾਅਦ ਨੱਕ ਵਿੱਚ ਵਗਦੇ ਖ਼ੂਨ ਨੂੰ ਸਾਫ਼ ਕੀਤਾ ਸੀ। ਇਹ ਉਹੀ ਆਵਾਜ਼ ਸੀ ਜਿਸ ਨੂੰ ਮਿੰਦੋ ਬਚਪਨ ਤੋਂ ਸੁਣਦਿਆਂ ਸਾਰ ਗੇਟ ਵੱਲ ਭੱਜੀ ਜਾਂਦੀ ਸੀ, ਪਰ ਅੱਜ ਸਰੀਰ ਦੀਆਂ ਗੁੱਝੀਆਂ ਸੱਟਾਂ ਨੇ ਉਸਨੂੰ ਮੰਜੇ ਤੋਂ ਉੱਠਣ ਨਹੀਂ ਸੀ ਦਿੱਤਾ। ਵਾਹ ਵਾਹ ਰੰਗ ਨਿਆਰੇ ਦਾਤਾ ਤੇਰੀਆਂ ਤੂੰ ਹੀ ਜਾਣੇ, ਭੁੱਖ ਪੇਟ ਦੀ ਚੁੰਨੀ ਸਿਰ ਤੋਂ ਲੱਥੀ, ਜੱਗ ਕਿਉਂ ਔਰਤ ਨੂੰ ਫਿਟਕਾਰੇ। ਮਿੰਦੋ ਦੀ ਸੁਰਤ ਆਵਾਜ਼ ਦੇ ਪਿੱਛੇ-ਪਿੱਛੇ ਜਾ ਰਹੀ ਸੀ। ਅੱਜ ਆਵਾਜ਼ ਵਿੱਚ ਉਹ ਰਸ ਨਹੀਂ ਸੀ ਜੋ ਉਹ ਬਚਪਨ ਵੇਲੇ ਸੁਣ ਕੇ ਮਹਿਸੂਸ ਕਰਦੀ ਸੀ। ਸ਼ਾਇਦ ਸਮੇਂ ਨੇ ਸੰਤਾਂ ਦੇ ਗਲੇ ਨਾਲ ਛੇੜਛਾੜ ਕੀਤੀ ਸੀ ਜਾਂ ਮਿੰਦੋ ਦੇ ਕੰਨ ਬਦਨਾਮੀ ਦੀ ਮੈਲ ਨੇ ਬੰਦ ਕਰ ਦਿੱਤੇ ਸਨ। ਨਾਜ਼ਰ ਸਿੰਘ ਨੇ ਮਿੰਦੋ ਨੂੰ ਗਲਾਸ ਵਿੱਚ ਪਾ ਕੇ ਚਾਹ ਦਿੱਤੀ ਤੇ ਆਪਣੇ ਲਈ ਟਿਫ਼ਨ ਦੇ ਡੱਬੇ ਵਿੱਚ ਪਾ ਲਈ। ਡੱਬਾ ਮੂੰਹ ਨੂੰ ਲਾ ਚਾਹ ਨੂੰ ਅੰਦਰ ਖਿੱਚਿਆ। ਚਾਹ ਮੁੱਛਾਂ ਰਾਹੀਂ ਪੁਣਦੀ ਹੋਈ ਘੁੱਟ-ਘੁੱਟ ਕਰਕੇ ਅੰਦਰ ਜਾ ਰਹੀ ਸੀ। ਮਿੰਦੋ ਨੇ ਗਲਾਸ ਚੁੱਕ ਕੇ ਚਾਹ ਦੀ ਘੁੱਟ ਭਰੀ।
ਦੁਰ ਫਿੱਟੇ ਮੂੰਹ, ਅਜੇ ਵੀ ਇਹੀ ਹਾਲ ਆ? ਤੂੰ ਕਿਉਂ ਸਾਰਾ ਦਿਨ ਖਪਦਾ ਰਹਿਣਾ, ਜੇ ਦੋ ਵੇਲੇ ਦੀ ਰੋਟੀ ਪਾਣੀ ਢੰਗ ਨਾਲ ਹੀ ਨਹੀਂ ਮਿਲਦਾ? ਵੀਰਾ ਕੁਝ ਨੀ ਕਹਿੰਦਾ।" ਹੋਰ ਪਤਾ ਨਹੀਂ ਕੀ-ਕੀ ਬੋਲੀ ਗਈ ਮਹਿੰਦਰ। ਪਰ ਨਾਜ਼ਰ ਨੇ ਬਿਨਾਂ ਕੁਝ ਬੋਲੇ ਹੀ ਚਾਹ ਨੇਪਰੇ ਚਾੜ੍ਹ ਦਿੱਤੀ। ਕੁਝ ਸਮਾਂ ਚੁੱਪ ਵਰਤੀ ਰਹੀ, ਫਿਰ ਮਿੰਦੋ ਨੇ ਕਿਹਾ, "ਜੈ ਨੂੰ ਖਾਵੇ, ਤੂੰ ਮੇਰੇ ਨਾਲ ਚੱਲੀਂ ਪਿੰਡ।" ਗੱਲ ਉਸ ਦੇ ਗਲ ਵਿੱਚ ਹੀ ਲਟਕ ਗਈ। ਨਾਜ਼ਰ ਸਿੰਘ ਨੇ ਡੱਬੇ ਨੂੰ ਥੱਲੇ ਇਵੇਂ ਰੱਖਿਆ, ਜਿਵੇਂ ਡੱਬੇ ਤੋਂ ਕੋਈ ਖ਼ਤਰਾ ਹੋਵੇ। ਅੱਖ ਝਪਕਦੇ ਹੀ ਉਹ ਪੱਗ ਦੇ ਸਿਰ 'ਤੇ ਵਲੇਵੇਂ ਮਾਰਦਾ ਹੋਇਆ ਬਾਹਰ ਨਿਕਲ ਗਿਆ। ਮਿੰਦੋ ਪੱਥਰ ਵਾਂਗ ਅਡੋਲ ਬੈਠੀ ਰਹੀ। ਸੂਰਜ ਨਾਜ਼ਰ ਦੇ ਗੁੱਸੇ ਨਾਲੋਂ ਵੀ ਜ਼ਿਆਦਾ ਗਰਮ ਸੀ। ਇਸੇ ਲਈ ਤਾਂ ਮੱਝਾਂ ਤਰਲੋ-ਮੱਛੀ ਹੋ ਰਹੀਆਂ ਸਨ। ਮਿੰਦੋ ਨੇ ਪਾਣੀ ਪਿਲਾ ਕੇ ਮੱਝਾਂ ਛੱਤੜੇ ਵਿੱਚ ਬੰਨ੍ਹ ਦਿੱਤੀਆਂ ਤੇ ਆਪ ਮੰਜੇ 'ਤੇ ਪੈ ਗਈ। ਅਚਾਨਕ ਨਿੱਕਾ ਜਿਹਾ ਹੱਥ ਮਿੰਦੋ ਦੀ ਗੱਲ੍ਹ ਨੂੰ ਛੋਹਿਆ। "ਨੂਰੀ, ਤੂੰ?" ਕਹਿੰਦੀ ਮਿੰਦੋ ਨੇ ਉਸ ਵੱਲ ਹੱਥ ਵਧਾਇਆ। ਮਿੱਠੀ ਜਿਹੀ ਮੁਸਕਾਨ ਦੇ ਨੂਰੀ ਨੇ ਰੋਟੀ ਵਾਲਾ ਡੱਬਾ ਅੱਗੇ ਕਰ ਦਿੱਤਾ। "ਮੰਮੀ ਸਾਡੇ ਗੇਟ 'ਚ ਖੜ੍ਹੀ ਆ, ਜੇ ਮੈਂ ਤੇਰੇ ਨਾਲ ਗੱਲ ਕੀਤੀ ਤਾਂ ਉਹ ਮੈਨੂੰ ਕੁੱਟੂਗੀ। ਤੂੰ ਸਾਡੇ ਘਰੇ ਆਜੀਂ, ਫਿਰ ਮੈਂ ਤੇਰੇ ਨਾਲ ਬੈਠ ਕੇ ਰੋਟੀ ਖਾਣੀ ਆ।" ਕਹਿੰਦੀ ਹੋਈ ਨੂਰੀ ਪਿੱਛੇ ਨੂੰ ਭੱਜ ਤੁਰੀ। ਦਰਵਾਜ਼ੇ ਕੋਲੋਂ ਥੋੜ੍ਹਾ ਜਿਹਾ ਪਿੱਛੇ ਮੁੜ ਹੌਲੀ ਜਿਹੀ ਬੋਲੀ, "ਭੂਆ ਜੀ, ਮੇਰੀ ਚੀਜ਼ੀ ਲੈ ਕੇ ਆਏ ਓ?" ਫੇਰ ਨਿੱਕੀਆਂ-ਨਿੱਕੀਆਂ ਛਾਲਾਂ ਮਾਰਦੀ ਹੋਈ ਦਰਵਾਜ਼ਾ ਲੰਘ ਗਈ। ਉਸ ਦੇ ਹੱਥ ਵਿੱਚ ਰਾਤ ਵਾਲਾ ਖਾਲੀ ਟਿਫ਼ਨ ਸੀ। ਮਿੰਦੋ ਭਰੇ ਮਨ ਨਾਲ ਬਿਮਾਰ ਵਾਂਗ ਮੰਜੇ 'ਤੇ ਫਿਰ ਪੈ ਗਈ। ਬਿਜਲੀ ਚਲੀ ਗਈ, ਪੱਖੇ ਦੀ ਘੂੰ-ਘੂੰ ਬੰਦ ਹੋ ਗਈ ਤੇ ਮਿੰਦੋ ਦੀ ਅੱਖ ਖੁੱਲ੍ਹ ਗਈ। ਤਿੱਖੜ ਦੁਪਹਿਰੇ ਦੀ ਰੌਸ਼ਨੀ ਨੇ ਉਸ ਦੀਆਂ ਅੱਖਾਂ ਪੂਰੀਆਂ ਖੁੱਲ੍ਹਣ ਨਾ ਦਿੱਤੀਆਂ। ਉਸ ਨੇ ਪਾਣੀ ਪੀਤਾ ਤੇ ਟਿਫ਼ਨ ਖੋਲ੍ਹਿਆ। ਹਰਾਮ ਦੀ ਇਹ ਸਾਡੇ ਕਰਮਾਂ ਨੂੰ ਧਰੀ ਪਈ ਸੀ। ਇੱਕ ਡੱਬੇ ਵਿੱਚ ਤਿੰਨ ਰੋਟੀਆਂ ਤੇ ਇੱਕ ਅੰਬ ਦੇ ਅਚਾਰ ਦੀ ਫਾੜੀ ਸੀ। ਇੱਕ ਰੋਟੀ ਉਸ ਨੇ ਖਾਧੀ ਤੇ ਦੋ ਬਾਪੂ ਲਈ ਰੱਖ ਕੇ ਦੁਬਾਰਾ ਮੰਜੇ 'ਤੇ ਪੈ ਗਈ। ਮੱਝਾਂ ਦੇ ਸੰਗਲਾਂ ਦੀ ਆਵਾਜ਼ ਉਸ ਨੂੰ ਪੂਰਾ ਦੁਪਹਿਰਾ ਪਰੇਸ਼ਾਨ ਕਰਦੀ ਰਹੀ। ਦਿਨ ਢਲੇ ਉਸ ਨੇ ਮੱਝਾਂ ਨੂੰ ਪਾਣੀ ਪਿਆ ਕੇ ਬਾਹਰ ਤੂੜੀ ਰਲਾ ਕੇ ਬੰਨ੍ਹ ਦਿੱਤਾ ਤੇ ਆਪ ਸਫ਼ਾਈ ਵਿੱਚ ਰੁੱਝ ਗਈ। ਦਿਨ ਛਿਪ ਗਿਆ ਸੀ। ਮਿੰਦੋ ਨੇ ਦੁਖਦੇ ਹੱਥ ਨਾਲ ਮੱਝਾਂ ਚੋਈਆਂ ਤੇ ਦੋਵੇਂ ਗਲਾਸ ਦੁੱਧ ਨਾਲ ਭਰ ਕੇ ਰੱਖ ਲਏ। ਛਿੰਦਰ ਘੁੰਡ ਕੱਢ ਕੇ ਆਈ, ਟਿਫ਼ਨ ਰੱਖਿਆ ਤੇ ਦੁੱਧ ਦੀ ਬਾਲਟੀ ਚੱਕ ਕੇ ਵਾਪਸ ਚਲੀ ਗਈ। ਹਨੇਰਾ ਹੋ ਚੁੱਕਾ ਸੀ। ਮਿੰਦੋ ਨੂੰ ਬਾਪੂ ਦਾ ਫ਼ਿਕਰ ਹੋ ਰਿਹਾ ਸੀ। ਇੰਨੇ ਨੂੰ ਬਾਹਰਲਾ ਦਰਵਾਜ਼ਾ ਖੁੱਲ੍ਹਿਆ। "ਗੁੱਤ ਤੇ ਮੁੱਛ ਵਿੱਚ ਫ਼ਰਕ ਹੁੰਦਾ ਨਾਜ਼ਰ ਸਿਆਂ, ਕੋਈ ਨਾ ਸਭ ਕੁਝ ਠੀਕ ਹੋਜੂ," ਕਹਿੰਦਾ ਨੰਬਰਦਾਰ ਨਾਜ਼ਰ ਨੂੰ ਬੈਠਕ ਵਿੱਚ ਲੈ ਆਇਆ।
ਬੈਠਕ ਸ਼ਰਾਬ ਦੀ ਹਵਾੜ ਨਾਲ ਭਰ ਗਈ। ਨਾਜ਼ਰ ਨੂੰ ਮੰਜੇ 'ਤੇ ਪਾ ਗੁਰਮੇਲ ਨੰਬਰਦਾਰ ਹਨੇਰੇ ਵਿੱਚ ਠੇਡੇ ਖਾਂਦਾ ਚਲਾ ਗਿਆ। "ਪੁੱਤ, ਮੈਂ ਸਾਰਾ ਕੁਝ ਠੀਕ ਕਰ ਲਊਂ।" ਨਾਜ਼ਰ ਬਿਨਾਂ ਰੋਟੀ ਖਾਧੇ ਹੀ ਸੌਂ ਗਿਆ। ਮਿੰਦੋ ਨੇ ਅਧੂਰੇ ਜਿਹੇ ਮਨ ਨਾਲ ਇੱਕ ਰੋਟੀ ਖਾਧੀ। ਅੱਧੀ ਕੁ ਰਾਤ ਨੂੰ ਨਾਜ਼ਰ ਨੇ ਉਲਟੀ ਕਰ ਦਿੱਤੀ। ਮਿੰਦੋ ਨੇ ਦੁੱਧ ਦਾ ਗਲਾਸ ਦਾਣਿਆਂ ਆਲੇ ਤੌੜੇ 'ਤੇ ਪਾ ਦਿੱਤਾ ਤੇ ਘੜੇ 'ਚੋਂ ਗਲਾਸ ਭਰ ਕੇ ਬਾਪੂ ਨੂੰ ਕੁਰਲੀਆਂ ਕਰਵਾਈਆਂ ਤੇ ਦਾੜ੍ਹੀ ਨੂੰ ਆਪਣੀ ਚੁੰਨੀ ਨਾਲ ਸਾਫ਼ ਕੀਤਾ। ਚੁੰਨੀ ਨੂੰ ਲੱਗੇ ਖ਼ੂਨ ਦੇ ਦਾਗ਼ ਘਸਮੈਲੇ ਹੋ ਗਏ ਸਨ। ਨਾਜ਼ਰ ਦੁਬਾਰਾ ਸੌਂ ਗਿਆ। ਮਿੰਦੋ ਪੱਖੇ ਦੀ ਘੂੰ-ਘੂੰ ਸੁਣਦੀ ਰਹੀ ਤੇ ਪੱਖਾ ਬੈਠਕ ਵਿੱਚੋਂ ਸ਼ਰਾਬ ਦੀ ਬੋ ਨੂੰ ਬਾਹਰ ਕੱਢਣ ਲਈ ਲਟੋ-ਪੀਂਘ ਹੁੰਦਾ ਰਿਹਾ। ਸੂਰਜ ਭਾਵੇਂ ਸੱਬੇ ਕੇ ਪਿੰਡ ਦੇ ਉੱਪਰ ਦੀ ਦੋ ਦਿਨਾਂ ਦਾ ਪੈਂਡਾ ਤੈਅ ਕਰ ਤੀਸਰੇ ਚੱਕਰ ਲਈ ਰਵਾਨਾ ਹੋ ਗਿਆ ਸੀ, ਪਰ ਮਿੰਦੋ ਦੇ ਕੀਤੇ ਕਾਰੇ ਦੀ ਪਿੰਡ ਵਿੱਚ ਚੱਲਦੀ ਟੈਂ-ਟੈਂ ਨੇ ਉਸ ਦੇ ਕੰਨਾਂ ਨੂੰ ਦੁਖਣ ਲਾ ਦਿੱਤਾ ਸੀ। ਇਸੇ ਲਈ ਉਹ ਭਖਿਆ-ਭਖਾਇਆ ਚੜ੍ਹਦਾ ਅੱਗ ਵਰ੍ਹਾ ਰਿਹਾ ਸੀ। ਪਾਲਾ ਛੜਾ ਸੂਰਜ ਚੜ੍ਹਨ ਤੋਂ ਪਹਿਲਾਂ ਦਾ ਮੋੜ 'ਤੇ ਖੜ੍ਹਾ ਕੰਮ-ਕਾਰ ਲਈ ਜਾਂਦੀਆਂ ਜ਼ਨਾਨੀਆਂ ਦੇ ਵਧੇ ਹੋਏ ਪੁੜਿਆਂ ਨੂੰ ਪਿੱਛਿਓਂ ਤਾੜ ਰਿਹਾ ਸੀ। ਲੱਛੋ ਨੈਣ ਆਉਂਦੀ ਵੇਖ ਪਾਲੇ ਨੇ ਪੁੱਠੇ ਹੱਥ ਨਾਲ ਮੁੱਛਾਂ ਉਤਾਂਹ ਚੁੱਕਦੇ ਹੋਏ ਖੰਘੂਰਾ ਮਾਰਿਆ। ਲੱਛੇ ਨੇ ਪਹਿਲਾਂ ਹੀ ਚੁੰਨੀ ਨਾਲ ਲੋੜੋਂ ਵਧੇ ਹੋਏ ਸਤਨਾਂ ਨੂੰ ਢੱਕਦੇ ਹੋਏ ਛਾਤੀ ਨੂੰ ਤਾਣ ਲਿਆ ਸੀ। ਕੋਲ ਆਉਂਦੀ ਹੀ ਬੋਲੀ, "ਘਰੇ ਟਿਕ ਜਿਆ ਕਰ ਕਦੇ। ਕਿੱਲੇ ਨਾ ਬੰਨ੍ਹੇ ਬਾਂਦਰ ਵਾਂਗ ਮੋੜਾਂ 'ਤੇ ਖੜ੍ਹਾ ਰਹਿਣਾ, ਜ਼ਨਾਨੀਆਂ ਤਾੜਦਾ ਰਹਿਣਾ ਲੋਕਾਂ ਦੀਆਂ।" "ਤਾੜਦਾ ਈ ਆਂ, ਚਿੰਬੜਿਆ ਤਾਂ ਨਹੀਂ ਕਿਸੇ ਨੂੰ?" ਪਾਲੇ ਨੇ ਉਸੇ ਸੁਰ ਵਿੱਚ ਸੁਰ ਮਿਲਾਉਂਦਿਆਂ ਕਿਹਾ। "ਜਦੋਂ ਮਰ ਗਿਆ, ਫਿਰ ਚਿੰਬੜਨ ਵੀ ਲੱਗ ਜੇਂਗਾ।" "ਹਾ-ਹਾ-ਹਾ-ਹਾ।" ਲੱਛੋ ਨੇ ਇੱਕ ਹੋਰ ਤੀਰ ਕੱਸਿਆ। "ਜੇ ਮਰ ਗਿਆ, ਪਹਿਲਾਂ ਤੇਰੇ ਚਿੱਬ ਕੱਢੂੰ, ਭਾਬੀ।" ਪਾਲੇ ਨੇ ਮੋੜਵਾਂ ਜਵਾਬ ਦਿੱਤਾ ਤੇ ਹੱਸ ਪਿਆ। "ਭੁੰਨੜਿਆ, ਤੇਰੀ ਚਾਚੀ ਲੱਗਦੀ ਆਂ।" ਲੱਛੋ ਨੇ ਪਾਲੇ ਦਾ ਮੂੰਹ ਬੰਦ ਕਰ ਦਿੱਤਾ, ਫਿਰ ਆਪ ਹੀ ਬੋਲੀ, "ਵੇ ਆਹ ਮਿੰਦੋ ਮੀਸਣੀ ਜਿਹੀ ਨੇ ਹੋਰ ਈ ਬੰਬ ਧਮਾਕਾ ਕਰਤਾ।" "ਕਰਨਾ ਹੀ ਸੀ, ਹੋਰ ਕੀ ਕਰਦੀ? ਸੱਬਾ ਕਿਹੜਾ ਘਰੇ ਟਿਕਦਾ ਸੀ। ਨਾਲੇ ਬਸੰਤ ਕੌਰ ਦੇ ਕੰਨ ਖੁੱਲ੍ਹ ਗਏ। ਪੁੱਤ-ਪੁੱਤ ਕਰਦੀ ਫਿਰਦੀ ਸੀ ਸੇਵਕ ਨੂੰ, ਤਾਸ਼ ਦੀ ਬਾਜ਼ੀ ਵਿੱਚ ਛੁਡਾ ਕੇ ਲੈ ਜਾਂਦੀ ਸੀ। ਪੁੱਤ ਮੈਨੂੰ ਮੰਡੀ ਛੱਡ ਆ, ਪੁੱਤ ਸਾਡਾ ਪੀਣਾ ਚੱਕੀ 'ਤੇ ਸੁੱਟ ਆ। ਅਗਲੇ ਨੇ ਮੌਕਾ ਵੇਖ ਕੇ ਡਰੰਮ ਨੂੰ ਹੱਥ ਪਾ ਲਿਆ।" ਪਾਲੇ ਨੇ ਟੌਂਟ ਕੱਸਿਆ। "ਵੇ ਕਾਹਨੂੰ, ਆਪ ਹੀ ਹਿੱਲੀ ਫਿਰਦੀ ਸੀ ਮਿੰਦੋ।" ਲੱਛੋ ਨੇ ਅੱਗਾ-ਪਿੱਛਾ ਵੇਖ ਕੇ ਕਿਹਾ। "ਆਹੋ, ਤਾੜੀ ਇੱਕ ਹੱਥ ਨਾਲ ਥੋੜ੍ਹੀ ਵੱਜਦੀ ਆ।" ਪਾਲੇ ਨੇ ਸਹਿਮਤੀ ਜ਼ਾਹਰ ਕੀਤੀ। "ਵੇ ਸੇਵਕ ਨੇ ਵੀ ਹੱਦ ਈ ਕਰਤੀ, ਚੁੱਪ ਕੀਤਾ ਜਾ। ਸਾਧ ਈ ਲੱਗਦਾ ਸੀ ਦੇਖਣ ਨੂੰ।" ਲੱਛੋ ਨੇ ਹੈਰਾਨੀ ਪ੍ਰਗਟਾਈ। "ਘਰ ਦੀ ਦਾਲ ਰੋਜ਼-ਰੋਜ਼ ਕਿਹੜਾ ਖਾਈ ਜਾਵੇ। ਹੈ ਤਾਂ ਮਰਦ ਈ।
ਨਾਲੇ ਸਾਧ ਵਾਲੀ ਗੁਫ਼ਾ ਵਰਗਾ ਘਰ ਤਾਂ ਸੀ ਸੱਬੇ ਦਾ, ਨਾ ਕੋਈ ਡਰ, ਨਾ ਕੋਈ ਡੁੱਕਰ, ਬੈਠ ਗਿਆ ਅਗਲਾ ਭਗਤੀ ਕਰਨ।" ਪਾਲੇ ਨੇ ਪੈਂਦੀ ਸੱਟੇ ਗੱਲ ਕੱਢ ਮਾਰੀ। "ਆਹੋ, ਮੈਂ ਸੁਣਿਆ ਹੁਣ ਘਰੇ ਨੀ ਵੜਿਆ ਪਰਸੋਂ ਦਾ।" ਲੱਛੋ ਨੇ ਪਾਲੇ ਉੱਤੇ ਨਜ਼ਰਾਂ ਟਿਕਾ ਦਿੱਤੀਆਂ। "ਹੂੰ, ਹੁਣ ਘਰੇ ਨਹੀਂ ਵੜਦਾ। ਜੇ ਉਹਦੇ ਆਲੀ ਨੇ ਮੇਰੇ ਵਰਗੇ ਨੂੰ ਸੱਦ ਲਿਆ, ਫਿਰ ਸੱਬੇ ਵਾਂਗੂੰ ਘਰੋਂ ਨਿਕਲਣਾ ਮੁਸ਼ਕਲ ਹੋਜੂ।" ਜ਼ਰਦਾ ਮਲਦੇ ਨੇ ਬੇਧਿਆਨੇ ਹੀ ਕਿਹਾ। "ਤੂੰ ਤਾਂ ਵਿਹਲਾਂ ਸਵਾਦ ਲੈਣ ਨੂੰ, ਕਬੀਲਦਾਰਾਂ ਨੇ ਤਾਂ ਸੌ-ਸੌ ਕੰਮ ਕਰਨੇ ਆ।" ਪਾਲੇ ਤੋਂ ਖਹਿੜਾ ਛੁਡਾਉਂਦੀ ਹੋਈ ਲੱਛੋ ਪਿੰਡ ਵੱਲ ਨੂੰ ਹੋ ਤੁਰੀ। ਤੁਰੀ ਜਾਂਦੀ ਲੱਛੋ ਦੇ ਪਿਛਵਾੜੇ ਦੀ ਹਲਕੀ ਜਿਹੀ ਗੋਲਾਈ ਹਰਕਤ ਨੂੰ ਵੇਖ ਕੇ ਪਾਲੇ ਦੀਆਂ ਅੱਖਾਂ ਹੱਸ ਰਹੀਆਂ ਸਨ। "ਲੱਗੀ ਕੋਈ ਵਿੜਕ? ਮੈਂ ਸੁਣਿਆ ਤੇਰੀ ਨਨਾਣ ਕੋਲ ਆ ਸੇਵਕ?" ਲੱਛੇ ਨੇ ਸੇਵਕ ਦੀ ਘਰ ਵਾਲੀ ਦੇ ਨੇੜੇ ਹੋ ਕੇ ਪੁੱਛਿਆ। "ਹੋਰ ਕਿੱਥੇ ਜਾਣਾ? ਮਰੀ ਦੱਸਦੀ ਸੀ, ਕਹਿੰਦੇ ਐਵੇਂ ਰੌਲਾ ਪਾ ਤਾ, ਮੈਂ ਤਾਂ ਮੰਜੇ 'ਤੇ ਬੈਠਾ ਸੀ।" ਭੋਲੀ ਨੇ ਆਪਣੇ ਖਸਮ ਨੂੰ ਸੁੱਚਾ ਕਰਨ ਦੀ ਕੋਸ਼ਿਸ਼ ਕੀਤੀ। "ਲੈ, ਜੇ ਬੈਠਾ ਸੀ ਤਾਂ ਜੁੱਤੀ ਛੱਡ ਕੇ ਭੱਜਣ ਦੀ ਕੀ ਲੋੜ ਸੀ?" ਲੱਛੋ ਨੇ ਭੋਲੀ ਨੂੰ ਦੁਬਿਧਾ ਵਿੱਚ ਪਾਉਂਦਿਆਂ ਕਿਹਾ। "ਕੰਜਰੀ ਨੇ ਆਪਣਾ ਘਰ ਤਾਂ ਪੱਟਣਾ ਸੀ, ਮੇਰਾ ਵੀ ਉਜਾੜ ਤਾ।" ਭੋਲੀ ਨੂੰ ਸੇਵਕ ਨਾਲੋਂ ਮਿੰਦੋ ਜ਼ਿਆਦਾ ਗੁਨਾਹਗਾਰ ਲੱਗ ਰਹੀ ਸੀ। "ਆਹ ਹੈ, ਸਵਾਦ ਲੈਂਦੀ-ਲੈਂਦੀ ਦੇ ਘਰਾਂ ਦੀਆਂ ਜੜ੍ਹਾਂ 'ਚ ਦਾਤੀ ਫੇਰਤੀ। ਗੱਡੀ 'ਚ ਚੌੜੀ ਹੋਈ ਐਂ ਬੈਠੀ ਸੀ, ਜਿਵੇਂ ਬਹੁਤ ਵੱਡੀ ਮੱਲ ਮਾਰ ਕੇ ਗਈ ਹੋਵੇ।" ਲੱਛੋ ਨੇ ਭੋਲੀ ਨੂੰ ਥੋੜ੍ਹੀ ਉੱਚੀ ਆਵਾਜ਼ ਵਿੱਚ ਕਿਹਾ। ਇੰਨੇ ਨੂੰ ਕੁੱਤੀ ਆਪਣੇ ਲੁੰਗ ਲਾਣੇ ਸਮੇਤ ਭੋਲੀ ਕੇ ਘਰੇ ਆ ਵੜੀ। ਹਾਂਜੀ ਦੋਸਤੋ, ਇਸ ਕਹਾਣੀ ਦਾ ਦੂਸਰਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹਿਣਾ ਚੈਨਲ ਦੇ ਨਾਲ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ।